ਕਹੋਗੇ, ਅੱਜ ਸ਼੍ਰੋਮਣੀ ਅਕਾਲੀ ਦਲ ਨੇ 7 ਉਮੀਦਵਾਰਾਂ ਦਾ ਜਿਹੜਾ ਐਲਾਨ ਕੀਤਾ ਗਿਆ ਹੈ ਜ਼ਿਲ੍ਹਾ ਸੰਗਰੂਰ ਲੋਕ ਸਭਾ ਚੋਣਾਂ ਲਈ, ਤੁਹਾਨੂੰ ਸੇਵਾ ਦਾ ਮੌਕਾ ਦਿੱਤਾ, ਕੀ ਕਹਿਣਾ ਜੀ?
ਦੇਖੋ ਜੀ, ਅਸੀਂ ਤਾਂ ਸਭ ਤੋਂ ਪਹਿਲਾਂ ਤਾਂ ਅਕਾਲ ਪੁਰਖ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਦੇ ਆਸ਼ੀਰਵਾਦ ਨਾਲ ਸਮੁੱਚੀ ਪਾਰਟੀ ਲੀਡਰਸ਼ਿਪ ਨੇ, ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਉਮੀਦਵਾਰ ਬਣਾਇਆ ਲੋਕ ਸਭਾ ਹਲਕਾ ਸੰਗਰੂਰ ਤੋਂ ਪਾਰਟੀ ਦਾ। ਸੋ ਸਾਰੇ ਹਲਕਾ ਇੰਚਾਰਜ ਸਾਹਿਬਾਨ, ਜ਼ਿਲ੍ਹੇ ਦੀ ਸਮੁੱਚੀ ਲੀਡਰਸ਼ਿਪ, ਐਸਜੀਪੀਸੀ ਮੈਂਬਰ ਸਾਹਿਬਾਨ ਔਰ ਸਾਰੇ ਆਗੂ ਵਰਕਰਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਜਿਨ੍ਹਾਂ ਦੇ ਆਸ਼ੀਰਵਾਦ ਨਾਲ ਇੱਕ ਵਰਕਰ ਨੂੰ ਪਾਰਲੀਮੈਂਟ ਦਾ ਟਿਕਟ ਦੇ ਕੇ ਨਿਵਾਜਿਆ। ਸੋ ਮੈਂ ਫੇਰ ਇੱਕ ਵਾਰ ਸਾਰੀ ਸੰਗਤ ਦਾ, ਆਗੂ ਵਰਕਰਾਂ ਦਾ, ਲੀਡਰਸ਼ਿਪ ਦਾ, ਪ੍ਰਧਾਨ ਸਾਹਿਬ ਦਾ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ।
ਕਿਹੜੇ ਚੋਣ ਮੁੱਦਿਆਂ ਨੂੰ ਲੈ ਕੇ ਤੁਸੀਂ ਚੋਣ ਲੜੋਗੇ ਜੀ?
ਮੁੱਦੇ ਬਹੁਤ ਨੇ ਜੀ। ਮੁੱਦੇ ਤਾਂ ਦੇਖੋ, ਚਾਹੇ ਆ ਹੁਣ ਵਾਲੀ ਸਰਕਾਰ ਦੀ ਗੱਲ ਕਰੀਏ, ਕੇਂਦਰ ਦੇ ਮਸਲੇ ਨੇ, ਪੰਜਾਬ ਦੇ ਸਟੇਟ ਦੇ ਮਸਲੇ ਵੀ ਨੇ। ਅੱਜ ਆਪਾਂ ਜਿਸ ਭਾਵਨਾ ਨਾਲ, ਜਿਸ ਚਾਅ ਨਾਲ ਲੋਕਾਂ ਨੇ ਇਹ ਬਦਲਾਅ ਦੀ ਸਰਕਾਰ ਲਿਆਂਦੀ ਸੀ, ਕਿੰਨੀਆਂ ਕਿੰਨੀਆਂ ਗੱਲਾਂ ਲੋਕਾਂ ਨਾਲ, ਚਾਹੇ ਉਹ ਡਿਵੈਲਪਮੈਂਟ ਦੀ ਗੱਲ ਕਰ ਲਓ, ਚਾਹੇ ਉਹ ਸੋਸ਼ਲ ਵੈਲਫੇਅਰ ਸਕੀਮਾਂ ਦੀ ਗੱਲ ਕਰ ਲਓ, ਚਾਹੇ ਪੰਥ ਔਰ ਪੰਜਾਬ ਦੇ ਮੁੱਦਿਆਂ ਦੀ ਗੱਲ ਕਰ ਲਓ, ਕਿਸੇ ਵੀ ਗੱਲ 'ਤੇ ਇਹ ਪਾਰਟੀ ਪੂਰੀ ਉਤਰੀ ਨਹੀਂ ਹੈ। ਹਜ਼ਾਰ ਹਜ਼ਾਰ ਰੁਪਇਆ ਕਿਹਾ ਸੀ ਬੀਬੀਆਂ ਨੂੰ ਦੇਵਾਂਗੇ, ਬੇਰੁਜ਼ਗਾਰਾਂ ਨੂੰ ਨੌਕਰੀਆਂ ਦੇਵਾਂਗੇ, ਭੱਤਾ ਦੇਵਾਂਗੇ, ਨਸ਼ੇ ਹਫ਼ਤੇ 'ਚ ਖਤਮ ਕਰ ਦਿਆਂਗੇ। ਸੋ ਇਹ ਚੀਜ਼ਾਂ ਸਾਰੀਆਂ ਅੱਜ ਤੁਹਾਡੇ ਸਾਹਮਣੇ ਨੇ। ਨਸ਼ੇ ਉਦੋਂ ਕਿਤੇ ਵੱਧ ਵਿਕ ਰਹੇ ਨੇ। ਅਮਨ ਕਾਨੂੰਨ ਦੀ ਸਥਿਤੀ ਇਹ ਹੈ ਕਿ ਫਿਰੌਤੀਆਂ ਦੀਆਂ ਚਿੱਠੀਆਂ, ਗੈਂਗਸਟਰਵਾਦ, ਇਹ ਸਾਰਾ ਵਰਤਾਰਾ ਅੱਜ ਪੰਜਾਬ ਦੇਖ ਰਿਹਾ ਔਰ ਅੱਜ ਪੰਜਾਬ ਆਪਣੇ ਆਪ ਨੂੰ ਠੱਗਿਆ ਹੋਇਆ ਮਹਿਸੂਸ ਕਰ ਰਿਹਾ ਸਰਕਾਰ ਪੱਖੋਂ। ਇਸ ਤੋਂ ਵੀ ਅੱਗੇ ਜੇ ਗੱਲ ਕਰੀਏ, ਨੌਜਵਾਨਾਂ 'ਤੇ ਝੂਠੇ NSA ਲਾਏ ਜਾ ਰਹੇ ਨੇ। ਕਿਸਾਨੀ ਮਸਲਾ ਉਸ ਤੋਂ ਵੀ ਉਲਝਾਇਆ, ਬੀਜੇਪੀ ਨੇ ਵੀ ਉਲਝਾਇਆ ਔਰ ਇਹਨਾਂ ਨੇ ਵੀ ਉਲਝਾਇਆ। ਔਰ ਇਸ ਦੇ ਨਾਲ ਨਾਲ ਸਾਡੇ ਮਸਲੇ ਨੇ, ਸਾਡੇ ਗੁਰਧਾਮਾਂ 'ਚ ਦਖਲ ਦਿੱਤੇ ਜਾ ਰਹੇ ਨੇ ਕੇਂਦਰ ਦੀਆਂ ਸਰਕਾਰਾਂ ਵੱਲੋਂ। ਸੋ ਇਹ ਸਾਰਾ ਸਾਡਾ ਏਜੰਡਾ ਜਿਹੜਾ ਅਸੀਂ ਲੋਕਾਂ ਕੋਲੇ ਲੈ ਕੇ ਜਾਵਾਂਗੇ। ਔਰ ਮੈਂ ਇਹ ਗੱਲ ਮਾਣ ਨਾਲ ਕਹਿ ਸਕਦਾ, ਪੰਜਾਬ ਔਰ ਪੰਥ ਦੀ ਜਿਹੜੀ ਗੱਲ ਹੈ ਉਹ ਸ਼੍ਰੋਮਣੀ ਅਕਾਲੀ ਦਲ ਤੋਂ ਬਿਨਾਂ ਹੋਰ ਕੋਈ ਪਾਰਟੀ ਅੱਜ ਕਰ ਨਹੀਂ ਰਹੀ, ਚਾਹੇ ਬੀਜੇਪੀ ਹੈ, ਚਾਹੇ ਕਾਂਗਰਸ ਹੈ, ਚਾਹੇ ਆਮ ਆਦਮੀ ਪਾਰਟੀ ਹੈ। ਸੋ ਪੰਜਾਬੀਆਂ ਨੂੰ ਸਮੁੱਚੇ ਸਾਡੇ ਅਮਨ ਕਾਨੂੰਨ, ਅਮਨ ਸ਼ਾਂਤੀ ਨਾਲ ਜਿਹੜਾ ਭਾਈਚਾਰਕ ਸਾਂਝ ਵਾਲੇ ਜਿਹੜੇ ਸਾਰੇ ਲੋਕ ਨੇ ਪੰਜਾਬ ਦੇ, ਉਹਨਾਂ ਨੂੰ ਬੇਨਤੀ ਆ ਕਿ ਸ਼੍ਰੋਮਣੀ ਅਕਾਲੀ ਦਲ ਤੁਹਾਡੀ ਖੇਤਰੀ ਪਾਰਟੀ ਆ ਔਰ ਇਹੀ ਪਾਰਟੀ ਆ ਜਿਹੜੀ ਤੁਹਾਡੀ ਪੰਜਾਬ ਦੀ, ਪੰਥ ਦੀ, ਅਮਨ ਸ਼ਾਂਤੀ ਦੀ, ਭਾਈਚਾਰਕ ਸਾਂਝ ਦੀ, ਹਿੰਦੂ ਸਿੱਖ ਏਕਤਾ ਦੀ ਗੱਲ ਜਿਹੜੇ ਕੋਈ ਪਾਰਟੀ ਕਰ ਸਕਦੀ ਆ ਤਾਂ ਇਹੀ ਕਰ ਸਕਦੀ ਆ। ਔਰ ਇਹ ਸਾਡੇ ਕੋਈ ਕਹਿਣ ਦੀ ਗੱਲ ਨਹੀਂ ਹੈ, ਅਸੀਂ ਸਾਬਤ ਕੀਤਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦੇ ਰਾਜ 'ਚ। ਔਰ ਜਿੰਨੀ ਅਮਨ ਸ਼ਾਂਤੀ ਸੀ, ਜਿਵੇਂ ਭਾਈਚਾਰਕ ਸਾਂਝ ਸੀ, ਸਾਰੇ ਭਾਈਚਾਰੇ, ਸਾਰੇ ਫਿਰਕੇ, ਜਾਤਾਂ, ਮਜ਼ਹਬਾਂ ਦੇ ਲੋਕ ਅਮਨ ਸ਼ਾਂਤੀ ਔਰ ਭਾਈਚਾਰਕ ਸਾਂਝ ਨਾਲ ਰਹਿੰਦੇ ਸੀ। ਅੱਜ ਉਹ ਸਾਰਾ ਵਰਤਾਰਾ ਪੰਜਾਬ ਦਾ ਲੋਕ ਡਰ ਔਰ ਭੈ ਦੇ ਮਾਹੌਲ 'ਚ ਜੀਵਨ ਬਤੀਤ ਕਰ ਰਹੇ ਨੇ। ਸੋ ਇਹ ਸਾਰੇ ਮੁੱਦੇ ਨੇ ਜਿਹੜੇ ਲੋਕਾਂ ਕੋਲ ਲੈ ਕੇ ਜਾਵਾਂਗੇ।
ਢੀਂਡਸਾ ਪਰਿਵਾਰ ਨਾਲ ਲੈ ਕੇ ਚੱਲੋਗੇ ਉਹਨਾਂ ਨਾਲ?
ਪੂਰੀ ਕੋਸ਼ਿਸ਼ ਕਰਾਂਗੇ ਜੀ, ਉਹ ਨਾਲ ਹੀ ਰੱਖਾਂਗੇ, ਉਹਨਾਂ ਤੋਂ ਬਿਨਾਂ ਉਹਨਾਂ ਦੀ ਰਹਿਨੁਮਾਈ 'ਚ ਲੜਾਂਗੇ ਪੂਰਨ ਰੂਪ ਵਿੱਚ। ਸਾਰੇ ਉਹ ਸੀਨੀਅਰ ਨੇ, ਪਾਰਟੀ ਦੇ ਸੀਨੀਅਰ ਮੋਸਟ ਲੀਡਰ ਨੇ, ਉਹਨਾਂ ਦੇ ਆਸ਼ੀਰਵਾਦ ਨਾਲ ਤੁਰਾਂਗੇ।
ਇੱਕ ਪਾਸੇ ਦੇਖਿਆ ਹੈ ਕਿ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਦਾ ਹਲਕਾ ਹੈ, ਉਸ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਨੇ ਤੁਹਾਨੂੰ ਅੱਗੇ ਚੁਣਿਆ।
ਕਿਵੇਂ ਦੇਖੋਗੇ?
ਦੇਖੋ ਜੀ, ਹਲਕਾ ਤਾਂ ਕਿਸੇ ਦਾ ਹੋਵੇ, ਮੁੱਖ ਮੰਤਰੀ ਸਾਹਿਬ ਆ 1.5 ਸਾਲ ਪਹਿਲਾਂ ਵੀ ਹਾਰ ਕੇ ਗਏ ਨੇ 3 ਮਹੀਨਿਆਂ ਬਾਅਦ। ਔਰ ਅੱਜ ਜੋ ਹਾਲਾਤ ਨੇ ਪੰਜਾਬ ਦੇ, ਸੰਗਰੂਰ ਜਿਹੜਾ ਸਾਡਾ ਜ਼ਿਲ੍ਹਾ ਹੈ, ਸਾਡਾ ਇਲਾਕਾ ਹੈ, ਪਾਰਲੀਮੈਂਟ ਹਲਕਾ ਹੈ, ਇੱਥੇ ਦੇ ਲੋਕ ਬੜੇ ਚੇਤਨ ਨੇ। ਇਹ ਮਾਣ ਵੀ ਪੂਰਾ ਦਿੰਦੇ ਨੇ ਜੇ ਕੋਈ ਚੰਗਾ ਕੰਮ ਕਰੇ, ਔਰ ਜੇ ਇਹ ਇੱਥੇ ਰਿਜ਼ਲਟ ਨੈਗੇਟਿਵ ਵੀ ਫਿਰ ਉਨੀ ਛੇਤੀ ਆਉਂਦੇ ਨੇ ਜੇ ਕੋਈ ਕਾਰਗੁਜ਼ਾਰੀ ਨਾ ਦਿਖਾਵੇ। ਔਰ ਉਹੀ ਭਗਵੰਤ ਮਾਨ ਜਿਹਨੂੰ ਲੋਕਾਂ ਨੇ ਹੱਥਾਂ 'ਤੇ ਚੱਕਿਆ ਸੀ, ਉਹੀ ਭਗਵੰਤ ਮਾਨ ਦੇ ਤੁਸੀਂ ਹੁਣ ਜਦੋਂ ਆਊਗਾ, ਹੁਣ 2-2 ਹਜ਼ਾਰ ਬੰਦਾ ਲੈ ਕੇ ਪੁਲਿਸ ਦਾ ਨਿਕਲਦਾ। ਸੋ ਅੱਜ ਉਹ ਹਾਲਾਤ ਹੈ ਨਹੀਂ ਗੇ। ਅੱਜ ਪੰਜਾਬ ਦੀ ਜਿਹੜੀ ਹਵਾ ਉਹ ਬਿਲਕੁਲ ਬਦਲ ਚੁੱਕੀ ਹੈ। ਹਰ ਵਰਗ ਉਹ ਤੋਂ ਨਿਰਾਸ਼ ਹੈ, ਕਿਉਂਕਿ ਹਰ ਵਰਗ ਨਾਲ ਧੋਖਾ ਕੀਤਾ। ਮੈਂ ਇੱਕ ਛੋਟੀ ਜਿਹੀ ਉਦਾਹਰਨ ਦਿੰਦਾ ਤੁਹਾਨੂੰ। ਕਿਸਾਨਾਂ ਦੀ ਗੱਲ ਕੀਤੀ, ਹੜ੍ਹ ਆਏ, ਲਹਿਰੇ ਗਾਗੇ ਆਪਣੇ ਜ਼ਿਲ੍ਹੇ 'ਚ ਆਏ, ਹੋਰਾਂ 'ਚ ਵੀ ਆਏ, ਕੋਈ ਪੈਸਾ ਨਹੀਂ ਉਹਨਾਂ ਨੂੰ ਦਿੱਤਾ। ਔਰ ਕਿਹਾ ਇਹ ਸੀਗਾ ਮੈਂ ਮੁਰਗੀ ਮਰੀ ਦੇ ਪੈਸੇ ਦਊਂ, ਮੈਂ ਬੱਕਰੀ ਮਰੀ ਦੇ ਪੈਸੇ, ਮਤਲਬ ਉਹੀ ਗੱਲਾਂ ਆਪੋਜੀਸ਼ਨ 'ਚ ਜਿਵੇਂ ਅਸੀਂ ਕਰਦੇ ਹੁੰਦੇ ਹਾਂ ਚੁਟਕਲੇਬਾਜ਼ੀ, ਉਹ ਸਮਾਂ ਨਹੀਂ ਹੈ ਸਰਕਾਰ ਦਾ। ਜਿਹੜੀ ਜਦੋਂ ਅਸੀਂ ਹਕੂਮਤ 'ਚ ਹੁੰਦੇ ਹਾਂ, ਅਸੀਂ ਡਿਲੀਵਰ ਕਰਕੇ ਦਿਖਾਈਏ, ਅਸੀਂ ਕੁਛ ਕਰਕੇ ਦਿਖਾਈਏ, ਫਿਰ ਲੋਕ ਮੰਨਦੇ ਹੁੰਦੇ ਨੇ। ਲੋਕਾਂ ਨਾਲ ਇਹ ਧੋਖਾ ਹੋਇਆ।
ਕੀ ਪਿੰਡ ਪਿੰਡ ਜਾਵੋਗੇ ਚੋਣ ਪ੍ਰਚਾਰ ਕਰਨ ਲਈ?
ਬਿਲਕੁਲ ਜਾਵਾਂਗੇ ਜੀ, ਜਿੰਨੇ ਕੁ ਦਿਨ ਨੇ। ਬਹੁਤ ਵੱਡਾ ਹਲਕਾ, 9 ਅਸੈਂਬਲੀ ਦੇ ਹਲਕੇ ਨੇ, 650 ਦੇ ਕਰੀਬ ਪਿੰਡ ਹੈ, ਸ਼ਹਿਰ ਨੇ, ਜਿੰਨਾ ਵੱਧ ਤੋਂ ਵੱਧ ਕਵਰ ਕਰ ਸਕਾਂਗੇ ਕਰਾਂਗੇ। ਬਾਕੀ ਆਗੂ ਵਰਕਰਾਂ ਦੇ ਸਹਿਯੋਗ ਨਾਲ ਮੈਂ ਧੂਰੀ ਦੀ ਸਾਡੀ ਸਾਰੀ ਟੀਮ ਦਾ, ਭਲਮਾਨ ਸਾਹਿਬ ਖੜ੍ਹੇ ਨੇ, ਸਰਦਾਰ ਗਮਦੂਰ ਸਿੰਘ ਨੇ, ਰੰਧਾਵਾ ਸਾਹਿਬ ਨੇ, ਸਾਡੇ ਸਰਕਲ ਪ੍ਰਧਾਨ ਸਾਹਿਬਾਨ ਨੇ, ਸਾਡੇ DO ਸਾਹਿਬ ਖੜ੍ਹੇ ਨੇ। ਸੋ ਸਾਡੇ ਸਾਰੇ ਜਿਹੜੇ ਆਗੂ ਵਰਕਰ ਨੇ, ਅਸਲ ਇਹ ਲੜਾਈ ਹੈ ਜਿਹੜੀ ਪਾਰਲੀਮੈਂਟ ਦੀ ਲੜਾਈ ਹੈ, ਇਹ ਵਰਕਰਾਂ ਦੀ ਲੜਾਈ ਹੁੰਦੀ ਹੈ, ਲੋਕਲ ਲੀਡਰਾਂ ਦੀ ਲੜਾਈ ਹੁੰਦੀ ਹੈ, ਕਿਉਂਕਿ ਸਾਰੇ ਵੱਡੇ ਪੱਧਰ 'ਤੇ, ਏਡੇ ਵੱਡੇ ਪੱਧਰ 'ਤੇ ਕੈਂਡੀਡੇਟ ਓਨਾ ਨਹੀਂ ਕਰ ਸਕਦਾ ਜਿੰਨੀ ਵਰਕਰ ਹੈ। ਵਰਕਰ ਹੀ ਇਹ ਸੀਟ ਹੈ ਜਿਹੜੀ ਜਿੱਤ ਕੇ ਪਾਰਟੀ ਦੀ ਝੋਲੀ ਪਾਉਂਦੇ। ਔਰ ਸਾਡੀ ਟੀਮ ਧੂਰੀ ਹਲਕੇ ਦੀ ਵੀ, ਸਾਰੇ ਹਲਕਿਆਂ ਦੀ ਇੰਨੀ ਵਧੀਆ ਹੈ ਕਿ ਸਾਨੂੰ ਪੂਰਨ ਮਾਣ ਹੈ ਕਿ ਅਸੀਂ ਚੰਗੇ ਰਿਜ਼ਲਟ ਹੈ ਜਿਹੜੇ ਲਿਆਵਾਂਗੇ।
Iqbal Singh Jhundan ਅੱਜ ਲੋਕ ਸਭਾ ਚੋਣਾਂ ਲਈ ਚੁਣੇ ਗਏ ਨੇ।
ਬੜੀ ਖੁਸ਼ੀ ਦੀ ਗੱਲ ਆ। ਅਸੀਂ ਧੰਨਵਾਦੀ ਹਾਂ ਸ਼੍ਰੋਮਣੀ Akali Dal ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਦੇ, ਜਿਨ੍ਹਾਂ ਨੇ ਇੱਕ ਵਰਕਰ ਨੂੰ ਟਿਕਟ ਦੇ ਕੇ ਨਵਾਜਿਆ। ਝੁੰਦਾ ਸਾਹਿਬ ਇਸ ਹਲਕੇ ਦੀ ਪਹਿਲਾਂ ਵੀ ਨੁਮਾਇੰਦਗੀ ਕਰ ਚੁੱਕੇ ਨੇ। ਅਸੀਂ ਤਨੋਂ ਮਨੋਂ ਇਹਨਾਂ ਦੀ ਪੂਰੀ ਮਦਦ ਕਰਾਂਗੇ।
Akali Dal ਪਾਰਟੀ ਨਾਲ ਜੁੜੇ ਹੋਏ ਹੋ, ਕੀ ਕਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ Iqbal Singh Jhundan ਨਾਲ ਬਹੁਤ 15 ਸਾਲ ਤੋਂ ਸਾਡਾ ਸਹਿਚਾਰ ਆ। ਅਸੀਂ ਧੂਰੀ ਤੋਂ ਇਹਨਾਂ ਨੂੰ ਜਿਤਾ ਕੇ ਤੋਰਾਂਗੇ, ਅੱਡੀ ਚੋਟੀ ਦਾ ਜ਼ੋਰ ਲਾ ਕੇ ਜਿਤਾ ਕੇ ਭੇਜਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।